ਹਾਂਜੀ, ਸਤਿ ਸ੍ਰੀ ਅਕਾਲ। ਅੱਜ ਰੰਧਾਵਾ ਰੋਡ ਤੇ ਅਸੀਂ 150 ਗੱਜ ਦੇ ਵਿੱਚ 3 BHK ਤੁਹਾਡੇ ਲਈ ਫਲੈਟ ਲੈ ਕੇ ਆਏ ਹਾਂ। ਜੇ ਆਪਾਂ ਐਕਟੀਵਿਟੀ ਦੀ ਗੱਲ ਕਰੀਏ ਵੀ ਜਿਹੜਾ ਲੁਧਿਆਣਾ ਤੇ ਕੁਰਾਲੀ ਰੋਡ ਹੈ, ਇੱਥੋਂ ਸਿਰਫ 700 ਮੀਟਰ ਤੇ ਹੈਗਾ। ਤੇ ਜੇ ਅਗਰ ਲਾਂਡਰਾਂ ਰੋਡ ਦੀ ਗੱਲ ਕਰੀਏ ਤਾਂ ਇੱਥੋਂ ਸਿਰਫ ਜਿਹੜਾ ਕਿਲੋਮੀਟਰ ਹੈਗਾ, ਉਹ ਲਾਂਡਰਾਂ ਰੋਡ ਹੈ। ਆਓ ਆਪਾਂ ਅੰਦਰ ਦਿਖਾਈਏ ਇਹਦੇ ਕੀ ਬਣਿਆ ਹੋਇਆ। ਇੱਥੋਂ ਆਪਾਂ ਐਂਟਰ ਹੋ ਰਹੇ ਹਾਂ। ਐਂਟਰ ਹੁੰਦਿਆਂ ਸਾਰ ਜਿਹੜਾ ਹਾਲ ਹੈ, ਮਤਲਬ ਉਹਦੇ ਜਿਹੜੇ ਸਪੇਸ ਵਾਈਜ਼ ਹੈ, ਉਹ ਬਹੁਤ ਹੀ ਜ਼ਿਆਦਾ ਵਾ। ਤੇ ਇੱਧਰ ਐਂਟਰ ਹੁੰਦਿਆਂ ਵੀ ਜਿਹੜਾ ਇੱਕ ਵਾਸ਼ਰੂਮ ਹੈ, ਜਿਹੜਾ ਕਾਫੀ ਸਪੇਸ ਵਾਈਜ਼ ਹੈ, ਇਹ ਕਾਮਨ ਦੇਤਾ। ਤੇ ਇੱਧਰ ਇਹ ਰੂਮ ਨਾਲ ਵੀ ਅਟੈਚ ਹੈ। ਇੱਧਰ ਜੇ ਰੂਮਾਂ ਦੀ ਗੱਲ ਕਰੀਏ ਤਾਂ ਰੂਮ ਜਿਹੜੇ ਬੈੱਡ ਲੱਗ ਕੇ ਵੀ, ਜਿੱਦਾਂ ਬੈੱਡ ਲੱਗੇ ਹੋਏ ਆ, ਬੈੱਡ ਲੱਗ ਕੇ ਵੀ ਬਹੁਤ ਖੁੱਲ੍ਹੇ ਡੁੱਲੇ ਆ। ਕਪਬੋਰਡ ਦੀ ਗੱਲ ਕਰੀਏ ਤਾਂ ਬੜੇ ਸੁੰਦਰ, ਜਿਹੜੇ ਅੱਜ ਕੱਲ੍ਹ ਦੀ ਡਿਜ਼ਾਈਨਿੰਗ ਨਾਲ ਚੱਲ ਰਹੇ ਆ। LED panel ਦੀ ਗੱਲ ਕਰੀਏ ਤਾਂ ਬਹੁਤ ਸੁੰਦਰ। ਤੇ ਇੱਧਰ ਜਿਹੜਾ ਇਹ ਕਾਮਨ ਤੁਹਾਨੂੰ ਦੱਸਿਆ ਜਿਹੜਾ ਵਾਸ਼ਰੂਮ ਹੈ, ਉਹ ਦਿੱਤਾ ਵਾ। ਤੇ ਬਾਹਰ ਰੋਡ ਖੁੱਲ੍ਹੇ ਡੁੱਲੇ ਆ, ਬਾਹਰੋਂ ਜਿਹੜਾ ਚਾਨਣਾ ਹੈ ਬਹੁਤ ਪਿਆਰਾ ਆ ਰਿਹਾ। ਤੇ ਇੱਥੇ ਜੇ ਡਰਾਇੰਗ ਰੂਮ ਦੀ ਵੀ ਗੱਲ ਕਰੀਏ ਤਾਂ ਜਿਹੜਾ ਬੈਠਣ ਨੂੰ ਜਿਹੜਾ ਏਰੀਆ, ਬੈਠਣ ਉੱਠਣ ਨੂੰ ਬਹੁਤ ਵਧੀਆ। ਡਾਈਨਿੰਗ ਟੇਬਲ ਤੁਸੀਂ ਦੇਖ ਰਹੇ ਹੋ ਕਿੰਨਾ ਸੁੰਦਰ ਲੱਗਿਆ ਹੋਇਆ। ਤੇ ਜੇ ਕਿਚਨ ਦੀ ਗੱਲ ਕਰੀਏ ਵੀ ਜਿਹੜਾ ਕਿਚਨ ਹੈ ਵੀ ਉਹ ਹਰ ਇੱਕ ਨੂੰ ਹੁੰਦਾ ਵੀ ਕਿਚਨ ਬਹੁਤ ਖੁੱਲ੍ਹਾ ਡੁੱਲ੍ਹਾ ਹੋਣਾ ਚਾਹੀਦਾ, ਤੇ ਕਿਚਨ ਵਾਕਈ ਬਹੁਤ ਖੁੱਲ੍ਹਾ ਡੁੱਲ੍ਹਾ। ਉੱਪਰ ਜੇ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਜਿਹੜੀ ਡਾਊਨ ਸੀਲਿੰਗ ਹੋਈ ਵੀ ਹੈ। ਤੇ ਆਪਾਂ ਸੈਕਿੰਡ ਰੂਮ ਤੁਹਾਨੂੰ ਲੈ ਕੇ ਚੱਲਦੇ ਹਾਂ, ਪਰ ਪਹਿਲਾਂ ਜਿਹੜਾ LED panel ਹੈ, ਜਿਹੜਾ ਅੱਜ ਕੱਲ੍ਹ ਬਣਦਾ, ਇਹਨਾਂ ਨੇ ਬਹੁਤ ਸੁੰਦਰ ਤੇ ਵੱਡੇ ਆਕਾਰ ਦੇ ਵਿੱਚ ਬਣਾਇਆ ਹੋਇਆ। ਜੇ ਇੱਧਰ ਰੂਮਾਂ ਦੀ ਗੱਲ ਕਰੀਏ ਤਾਂ ਜਿਹੜਾ ਸੈਕਿੰਡ ਰੂਮ ਹੈ, ਇਹਦਾ ਕੱਪਬੋਰਡ ਤੁਹਾਨੂੰ ਕੈਮਰਾਮੈਨ ਦਿਖਾਉਂਦਾ, ਜਿਹੜੇ ਕੱਪਬੋਰਡ ਬਹੁਤ ਸੁੰਦਰ ਲੱਗੇ ਹਰੇਕ ਰੂਮ ਦੇ ਵਿੱਚ। ਤੇ ਬੈੱਡ ਲਾ ਕੇ ਜਿਹੜਾ ਰਾਈਟ ਔਰ ਲੈਫਟ ਜਿਹੜੀ ਹੈਗੀ ਹੈ, ਸਪੇਸ ਬਹੁਤ ਹੈ। ਤੇ ਇੱਧਰ ਵਾਸ਼ਰੂਮ ਦੀ ਗੱਲ ਕਰੀਏ ਤਾਂ ਬਹੁਤ ਸੁੰਦਰ ਜਿਹੜੇ ਵਾਸ਼ਰੂਮ ਹੈ, ਜਿਹੜੀ ਫਿਟਿੰਗ ਹੈ ਟੂਟੀਆਂ ਵਗੈਰਾ ਦੀ, ਉਹ ਕੋਸਟਲੀ ਹੋਈ ਵੀ ਹੈ। ਇੱਧਰ LED panel ਤੁਹਾਨੂੰ ਦਿਖਾਉਂਦੇ ਆ ਵੀ ਬਹੁਤ ਸੁੰਦਰ ਹੈ। ਆਓ ਆਪਾਂ ਜਿਹੜਾ ਅਗਲਾ ਰੂਮ ਹੈ ਉੱਥੇ ਲੈ ਚੱਲੀਏ। ਇਹ ਥਰਡ ਰੂਮ ਹੈ, ਇਹ ਵੀ ਬਹੁਤ ਸੁੰਦਰ ਹੈ। ਜੇ ਇਹਦੀ ਵੀ ਗੱਲ ਕਰੀਏ, ਐਜ਼ ਜਿੱਦਾਂ ਪਹਿਲਾਂ ਹੈ, ਕਪਬੋਰਡ ਹੈ ਇੱਧਰ, LED panel ਹੈ ਇੱਧਰ ਬਹੁਤ ਸੁੰਦਰ। ਤੇ ਇੱਧਰ ਜਿਹੜਾ ਬੈੱਡ ਲਾ ਕੇ ਜਿਹੜੇ ਸਪੇਸ ਹੈ, ਤੁਸੀਂ ਦੇਖ ਹੀ ਰਹੇ ਹੋ। ਤੇ ਇੱਧਰ ਵੀ ਜਿਹੜਾ ਵਾਸ਼ਰੂਮ ਹੈ, ਉਹ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਆ ਵਾਸ਼ਰੂਮ ਦੇਖ ਕੇ। ਤੇ ਜੇ ਅਗਰ ਆਪਾਂ ਪਿੱਛੇ ਗੱਲ ਕਰੀਏ ਵਾਸ਼ਿੰਗ ਏਰੀਆ ਦੇ, ਬਿਲਕੁਲ ਨਿਊ ਹੈ, ਤਿਆਰ ਹੋ ਕੇ ਹਟਿਆ, ਇੱਥੇ ਬਾਈ ਹੋ ਰਿਹਾ ਜਿਹੜਾ ਫਾਈਨਲ ਹੈ। ਪਿੱਛੇ ਜਿਹੜਾ ਵਾਸ਼ਿੰਗ ਏਰੀਆ ਬਹੁਤ ਵੱਡਾ।
ਕਿਉਂਕਿ ਜੇ ਗੱਲ ਕਰੀਏ, ਜੇ ਅਗਰ ਆਪਾਂ ਗੱਲ ਕਰਦੇ ਹਾਂ ਵੀ 150 ਗਜ਼ ਬਹੁਤ ਹੋ ਜਾਂਦਾ ਹੈ, ਵੀ 150 ਗਜ਼ ਦੇ ਵਿੱਚ ਹਰ ਇੱਕ ਚੀਜ਼ ਬਹੁਤ ਖੁੱਲ੍ਹੀ ਖੁੱਲ੍ਹੀ ਲੱਗਦੀ ਹੈ, ਵੀ ਇੱਕ ਵੱਖਰਾ ਆਨੰਦ ਹੈ ਰਹਿਣ ਦਾ। ਇਹ ground floor, first floor, third floor, ਜਿੱਦਾਂ ਵੀ ਕਿਸੇ ਨੇ ਲੈਣਾ ਵਾ ਉਹ ਲੈ ਸਕਦੇ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਹ ਜਿਹੜੇ ਸੁੰਦਰ ਫਲੈਟ ਹੈ, ਇਹਨਾਂ ਦੇ ਤੁਸੀਂ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।